ਹਾਂ, ਕੀ ਕਰਨ ਡਏ ਆ ਇਹ?
ਹਰਗੁਣ ਦੀ ਚੀਜ਼ ਸਹੀ ਖਿਡੌਣਾ ਖੇਡਣ ਵਾਲਾ। ਮੈਂ ਕੁੜੀ ਖੇਡਦੀ ਆ ਤੇ ਫਿਰ ਚੱਲਣ ਨਹੀਂ ਡਿਆ, ਖਰਾਬ ਹੋ ਗਿਆ।
ਚੰਗੇ ਮਕੈਨਿਕ ਕਰਨ ਡਏ ਤੁਸੀਂ।
ਹਾਂ, ਏਦਾਂ ਗੱਡੀਆਂ ਸਹੀ ਕਰਨ ਲੱਗੇ।
ਹਰਗੁਣ, ਚਲੋ ਬੰਦ ਕਰੋ ਫੋਨ। ਚਲੋ ਬੰਦ ਕਰ ਦੋ। ਬੰਦ ਹੋ ਗਿਆ। ਇਹ ਨਹੀਂ ਹੋਣਾ ਸਹੀ।
ਹੋ ਗਿਆ ਕਿ
ਇਹ ਜਰਾ ਚੱਲੂਗਾ ਫੇਰ ਵੇਖਾਂਗੇ। ਓਏ,
ਚੱਲ ਗਿਆ।
ਮਕੈਨਿਕੀ ਸੰਦੀਪ ਕਿੱਦਾਂ ਵਿਆਹ ਤੋਂ ਪਹਿਲਾਂ ਸਿੱਖੀ ਸੀ ਕਿ ਬਾਅਦ ਚ?
ਹੈ?
ਪਹਿਲਾਂ ਸਿੱਖੀ ਮਕੈਨਿਕੀ ਵਿਆਹ ਤੋਂ ਕਿ ਬਾਅਦ ਚ?
ਬਾਅਦ ਚ।
ਹਮ, ਕਿੰਨੇ ਸਿਖਾਈ ਆ?
ਆਪੇ ਹੀ।
ਕੋਰਸ ਕੀਤਾ ਆ?
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ, ਠੀਕ ਠਾਕ ਹੋ? ਸਵਾਗਤ ਹੈ ਤੁਹਾਡਾ ਇਹਦੇ ਨੇ ਵਲੌਗ ਦੇ ਵਿੱਚ। ਤੇ ਸੰਦੀਪ ਕਹਿਣ ਡਈ ਆਪਣਾ ਦੋਨੋਂ ਜਣੇ ਇਕੱਲੇ ਸੀਗੇ ਘਰੇ, ਤੇ ਕਹਿਣ ਡਈ ਵੀ ਮਾੜਾ ਜਿਹਾ ਬਾਜ਼ਾਰ ਨੂੰ ਚੱਲ ਗਏ ਵੀ ਦੀਪ ਹੋਰ ਤਰ੍ਹਾਂ ਜਿਹਾ ਕਰਨ ਡਈ ਸੀ, ਤੇ ਅੱਜ ਠੀਕ ਨਹੀਂ ਹੈਗੀ। ਤੇ ਕਈ ਜਣੇ ਕਹਿ ਦਿੰਦੇ ਆ ਲੈ ਬਾਹਰ ਠੀਕ ਆ, ਇੱਦਾਂ ਘਰੇ ਆਣ ਕੇ ਹੋ ਜਾਂਦਾ ਵਾ, ਕਿੱਦਾਂ ਇੱਦਾਂ ਉੱਦਾਂ ਆ। ਜਿਹੜਾ ਕਈ ਵਾਰੀ ਨਾ ਕੁਝ ਗੱਲਾਂ ਹੁੰਦੀਆਂ ਨਹੀਂ ਦੱਸੀਆਂ ਜਾਂਦੀਆਂ, ਤੁਸੀਂ ਨਾ ਮਜ- ਮਜਬੂਰ ਨਾ ਕਰਿਆ ਕਰੋ ਮੇਰਾ ਭਰਾ ਜਾਂ ਮੇਰੀਆਂ ਭੈਣਾਂ। ਕੁਝ ਗੱਲਾਂ ਹੁੰਦੀਆਂ ਨਹੀਂ ਦੱਸੀਆਂ ਜਾਂਦੀਆਂ। ਮੈਂ ਇਹ ਨਹੀਂ ਕਹਿੰਦਾ ਵੀ ਸਾਡੇ ਦੋਵਾਂ 'ਚ ਲੜਾਈ ਹੋਣ ਡਈ ਜਾਂ ਕਿੱਦਾਂ ਜਾਂ ਫੈਮਿਲੀ 'ਚ, ਨਹੀਂ ਨਹੀਂ, ਕੁਝ ਚੱਕਰ ਹੋਰ ਹੀ ਆ ਯਾਰ। ਮਨ ਕਈ ਵਾਰੀ ਨਾ ਬੰਦਾ ਨਹੀਂ ਦੱਸ ਸਕਦਾ, ਮਜਬੂਰ ਹੀ ਹੋਇਆ ਹੁੰਦਾ ਬੰਦਾ ਕਿਸੇ ਵੇਲੇ, ਤੇ ਉਹਦਾ ਕਰਕੇ ਨਾ ਕੋਈ ਕੁਝ ਕਾਰਨ ਜਿਹਾ ਉਹਦਾ ਸਮਾਂ ਆਉਣ ਤੇ ਕੋਈ ਗੱਲ ਨਹੀਂ ਦੱਸਾਂਗੇ। ਤੇ ਸੰਦੀਪ ਠੀਕ ਨਹੀਂ, ਇਸ ਕਰਕੇ ਨਾ ਮੈਂ ਘਰੋਂ ਥੋੜ੍ਹਾ ਜਿਹਾ ਬਾਹਰ ਆ ਗਿਆ ਲੈ ਕੇ ਇਹਨੂੰ ਫਿਰ। ਤੇ ਹੁਣ ਇੱਥੇ ਵੇਖਦੇ ਕਿਤੇ ਕੁਲਚਾ ਖਾਂਦੇ ਹਾਂ, ਮੰਮੀ ਵੀ ਘਰ ਹੈ ਨਹੀਂ ਆ, ਡੈਡੀ ਵੀ ਹੈ ਨਹੀਂ ਆ, ਤੇ ਫਿਰ ਹੋਰ ਹੀ ਟਾਈਪ ਦਾ ਕੋਈ ਚੱਕਰ ਜਿਹਾ ਪੈਂਦਾ ਰਿਹਾ ਵਾ, ਮੈਨੂੰ ਸਮਝ ਨਹੀਂ ਆਉਂਦੀ ਖੁਦ ਨੂੰ। ਮੈਂ ਤੇ ਆਪ ਇਹ ਚੀਜ਼ ਤੋਂ ਹੈਰਾਨ ਜਿਹਾ ਰਹਿੰਦਾ ਵੀ ਕੀ ਹੋਣ ਕੀ ਡਿਆ ਘਰ ਦੇ ਵਿੱਚ, ਸਮਝ ਨਹੀਂ ਲੱਗਦੀ ਕੁਛ। ਤੇ ਹੁਣ ਬਾਹਰ ਲੈ ਕੇ ਆਇਆ ਵਾਂ ਉਹ, ਤੇ ਇੱਥੇ ਹੁਣ ਕੁਲਚਾ ਖਾਂਦੇ, ਨਾਲੇ ਲਵਲੀ ਦੀ ਵੇਟ ਕਰਨ ਡੇ ਆ, ਲਵਲੀ ਨੂੰ ਨਾਲ ਲੈ ਲੈਂਦੇ ਹਾਂ, ਦਸ ਮਿੰਟ ਫਿਰ ਤੁਰ ਕੇ ਫਿਰ ਘਰੇ ਜਾਂਦੇ ਹਾਂ। ਗੱਡੀ ਦਾ ਆਹ ਵਾਲਾ ਟਾਇਰ ਪੈਂਚਰ ਆ, ਘਰੇ ਆਏ ਆ ਹੁਣ। ਇਹ 'ਚ ਅੱਗੇ ਹਵਾ ਭਰਾ ਖੜੀ ਸੀ ਜਾਂਦੇ ਵਾਰੀ, ਤੇ ਇਹਨੂੰ ਹੁਣ ਮੈਂ ਪੈਂਚਰ ਲਾ ਲੈਂਦੇ ਆ, ਇਹਨੂੰ ਖੋਲ ਲੈਣਾ।
ਪੈਂਚਰ ਲਾਤਾ ਇਹਨਾਂ ਨੇ ਟਾਇਰ ਨੂੰ। ਦੋ ਜਗ੍ਹਾ ਤੋਂ ਹੋਇਆ ਸੀ ਪੈਂਚਰ, ਹੁਣ ਹਵਾ ਭਰਦੇ ਪਏ।
ਨਾਲ ਹਰਗੁਣ ਨੇ ਹੈਲਪ ਕਰਾਈ ਮੇਰੀ ਨੇ। ਹਰਗੁਣ ਤੂੰ ਮੇਰੇ ਨਾਲ ਹੈਲਪ ਕਰਾਈ ਹੈ ਨਾ? ਉਹ ਹਾਂਜੀ,
ਤੇ ਹਾਂਜੀ।
ਉਹ ਵੇਖ ਲੈ ਕਿੰਨੇ ਗੁੱਸੇ 'ਚ ਕਰਨੀ ਹਾਂਜੀ। ਇਹ ਪਰ ਮੇਰਾ ਸਮਾਨ ਲਈ ਜਾਂਦੀ, ਕਦੀ ਐ ਨੂੰ ਕਦੀ ਐ ਨੂੰ।
ਪੇਚਕਸ ਲਗਾਉਣ।
ਵੇਖ ਲੈ ਆਪੇ ਲਾ ਲਿਆ, ਤੁਹਾਨੂੰ ਕਿਹਾ ਸੀ ਨਾ ਵੀ ਘਰੇ ਆਪੇ ਲਾ ਲੈਣੇ ਘੰਟੇ ਤੇ ਆਪੇ ਲਾ ਲਏ। ਚਲੋ ਸਾਰਿਆਂ ਨੇ ਤੇ ਸਤਿ ਸ਼੍ਰੀ ਅਕਾਲ ਬੁਲਾਓ ਪਹਿਲਾਂ। ਕਹੋ ਆਪਾਂ ਚੱਲੇ ਕਾਕੇ ਦਾ ਪਤਾ ਲੈਣ ਭਾ ਦਾ। ਕਹ ਆਪਾਂ ਚੱਲੇ ਫਤਿਹ ਕੋ ਮੂੰਹ ਬੋਲ ਚ। ਆਪਾਂ ਚੱਲੇ ਆਂ, ਸੰਦੀਪ ਵੀ ਹੋ ਗਈ ਹੈ ਰੈਡੀ, ਤੇ ਹੁਣ ਚੱਲੇ ਆਂ ਵੀ। ਚਲੋ ਆ ਜਾਓ, ਡੈਡੀ ਪਾਠ ਕਰਨ ਡੇ ਆ ਵੀ। ਹੁਣ ਬਾਏ ਕਰ ਦੋ, ਬਾਏ ਕਰ ਦੋ ਮੰਮਾ ਨੂੰ।
ਸ਼ਰਮਾ ਗਈ ਆ। ਬਾਏ ਨਹੀਂ ਕੀਤੀ ਮੰਮਾ ਨੂੰ, ਕਰ ਦੋ ਬਾਏ। ਮੰਮਾ ਆ ਗਏ। ਆ ਤੇਰੀ ਵਸ਼ੀ ਪਾ ਗਈ ਓਏ। ਗੱਡੀ ਨੂੰ ਪੈਂਚਰ ਲਾਇਆ ਸੀ, ਹੁਣ ਨੀ ਹਵਾ ਨਿਕਲੀ, ਨਹੀਂ ਤੇ ਇੰਨੇ ਚਿਰ ਨੂੰ ਹਵਾ ਨਿਕਲ ਜਾਂਦੀ ਆ, ਸਾਈਨ ਜਿਹਾ ਆ ਜਾਂਦਾ ਹੁੰਦਾ। ਸੀਟ ਬੈਲਟ ਲਾ ਲੈਣੀ ਸੰਦੀਪ ਯਾਰ। ਹੁਣ ਠੀਕ ਹੋ ਗਈ ਨਾ ਚਮਤੀ ਹਵਾ, ਹਨਾ? ਸਹੀ ਹੈ ਨਾ? ਪਰ ਇਹ ਵੀ ਚੱਕਾ ਇੱਧਰਲਾ ਵੀ ਪੈਂਚਰ ਆ। ਇਹ ਹੁਣ ਇਹ ਹੁਣ ਠਹਿਰ ਕੇ ਲਵਾ ਲੂ ਲਵਾਂਗੇ ਹੁਣ ਬਾਹਰੋਂ ਕਿਤੇ, ਠੀਕ ਹੈ? ਕਿਉਂਕਿ ਇੱਧਰਲੇ ਚੋਂ ਘੱਟ ਹੋਈ ਸੀ ਨਾ ਕੱਲ।
ਅੱਛਾ।
ਹਾਂ, ਆ ਗਏ ਹੁਣ ਆਪਾਂ ਉੱਥੇ ਤੇ ਉਸੇ ਕਮਰੇ 'ਚ ਹੀ, ਉਹ ਪਰਲੇ 'ਚ, ਉਹ ਬੜੇ 'ਚ।
ਹੂੰ।
ਮੈਂ ਸੀਗਾ ਬੈਠੇ ਜੀ।
ਕੀ ਹਾਲ ਹੈ?
ਕੀ ਹਾਲ ਜੀ? ਠੀਕ ਜੀ?
ਠੀਕ ਆ।
ਨੋ, ਠੀਕ ਠਾਕ।
ਬਸ ਠੀਕ ਠਾਕ ਭਾਈ, ਤੁਸੀਂ ਸੁਣਾਓ, ਠੀਕ ਜੀ?
ਵਧੀਆ।
ਸੁੱਤਾ ਆ ਕਾਕਾ। ਦਾਦੀ ਦਾਦੀ ਨੂੰ ਮਿਲ ਕੇ ਆਇਆ ਨਾ?
ਹਾਂਜੀ।
ਇਹ ਮੰਮ- ਮੰਮਾ ਨੇ ਕੀ ਕੀਤਾ ਸੀ? ਮੰਮਾ ਨੇ ਕੀ ਕੀਤਾ ਸੀ?
ਉਲਟੀ ਆਈ
ਬੜਾ ਸੋਹਣਾ ਬੋਲਦੀ ਹੈ। ਓਏ।
ਇੱਥੇ ਕਰਦੇ ਪੈਰ।
ਕਾਕੇ ਨੇ ਕਰ ਲਈ ਪੱਟੀ ਢਿੱਲੀ ਤੇ ਉਹ ਭਾਜੀ ਹੁਣ ਡਾਕਟਰ ਨੂੰ ਸੱਦਣ ਵਾਸਤੇ ਗਏ ਨੇ। ਕੀ ਕਹਿੰਦੇ ਡਾਕਟਰ ਸਾਹਿਬ, ਆਏ ਨਹੀਂ ਹੈਂ?
ਉਹ ਹਾਂਜੀ, ਕੋਲਡ ਲਿਆਵਾਂ?
ਆਉਣ ਲੱਗੇ।
ਕੋਲਡ ਲਿਆਵਾਂ?
ਨਾ ਨਾ, ਕੋਲਡ ਡਰਿੰਕ ਕੁਛ ਨਹੀਂ। ਮੈਂ ਕਿਹਾ ਅਸੀਂ ਆਪਣੀ ਡਿਊਟੀ ਭੁਗਤਾਉਣ ਡੇ ਨੂੰ। ਮੈਂ ਕਿਹਾ ਸਵਾਲਾਂ ਵੀ ਇਹ ਪੂਰੇ ਹਸਪਤਾਲ ਤੁਰੀ ਫਿਰਦੀ। ਮੈਂ ਇਨਫੈਕਸ਼ਨ ਆ ਇੱਕ, ਕਦੇ ਇੱਧਰ ਹੱਥ, ਕਦੇ ਇੱਧਰ ਹੱਥ ਮਾਰਦੀ। ਕੀ ਆਲੋ ਆਲੋ ਹੈਂ? ਕਿਰਨ ਦੇ ਪਿਆਉਣ ਡਿਆ ਹਰਗੁਣ ਨੂੰ, ਉਹਨੂੰ ਹਰਗੁਣ ਨੂੰ ਕਹਿਣ ਡਿਆ ਵਾਂ, ਹਰ ਫਤਿਹ ਨੂੰ ਦੁੱਧ। ਹਰ ਫਤਿਹ ਓਦਾਂ ਠੀਕ ਆ।
ਵਿਚਾਰੀ ਖਾ ਕੇ ਸੌਂ ਗਈ ਸੀ ਨਾ ਹਰਗੁਣ, ਫੇਰ ਮੈਂ ਖਿਲਾਤਾ।
ਹਮ। ਲੈ ਵੀ ਆਹ ਤੇ ਪੁੱਤ ਸੌਂ ਗਿਆ ਮੇਰਾ ਰਾਜਾ।
ਇੱਥੇ ਪਾ ਦੇਣਾ।
ਜਿਹੜਾ ਬੂਹਾ ਨਾ ਮਾੜਾ ਜਿਹਾ ਏਦਾਂ ਹੀ ਟੇਢਾ ਜਿਹੜਾ ਬੂਹੇ ਦੇ ਵਿੱਚ ਵੱਜਾ ਬੜੀ ਜ਼ੋਰ ਦੀ। ਮੈਂ ਚਾਅ ਹੀ ਬੜਾ ਵਿਆਹ ਦਾ ਲੱਗ
ਚਿੰਕਲ ਦੀ ਗੱਲ ਹੋਣ ਡਈ।
ਵਧਾਈ ਵਿਚਾਰੇ ਨੂੰ ਚਲੋ।
ਉਹਦਾ ਮ- ਤੂੰ ਤੂੰ ਵਿਆਹ ਵਿਆਹ ਉਹਦਾ, ਤੁਸੀਂ ਉਹਦਾ ਮੱਥਾ ਪੜਵਾ ਦੇਣਾ।
ਖੁਸ਼ ਬੜਾ ਹੀ ਵਿਚਾਰਾ।
ਚਲੋ ਚੰਗੀ ਗੱਲ ਹੈ ਕਿ ਮਹਾਰਾਜ ਨੇ ਕਿਰਪਾ ਕੀਤੀ ਹੈ ਕਿ ਕੋਈ ਬਾਅਦ ਚ ਰੋਣਾ ਹੀ ਆ, ਅੱਜ ਹੀ ਖੁਸ਼ ਹੋਣਾ
ਕੁਛ ਤਾਂ ਬੰਦਾ ਹੁੰਦਾ ਹੀ ਫਿਰ
ਬਾਜੀ ਦੇ ਕੇ।
ਐ ਭਾਜੀ। ਮੈਂ ਅੱਜ ਹੀ ਖੁਸ਼ ਹੋਣਾ, ਬਾਅਦ ਚ ਰੋਣਾ ਹੀ ਆ।
ਪੰਜ ਨੂੰ ਸ਼ਗਨ ਵਾ। ਵਿਆਹ ਵਾ ਤੇ ਤੇ
ਨੌ ਨੂੰ ਵੇਖ ਲਿਓ ਤੁਸੀਂ ਸਾਰੇ।
ਉੱਥੇ ਜਾ ਕੇ।
ਅੱਠ ਨੂੰ ਗੈਪ ਪਾਇਆ ਵਾ।
ਨਹੀਂ, ਤੁਸੀਂ ਨਹੀਂ ਕੱਲ੍ਹ ਜਾਣਾ?
ਨੌ ਨੂੰ ਪਾਇਆ।
ਜਾਵਾਂਗੇ ਕੱਲ੍ਹ ਨੂੰ, ਕੋਈ ਗੱਲ 'ਚ ਕੋਈ ਚੱਕਰ ਵਾਲੀ ਗੱਲ ਨਹੀਂ। ਕੱਲ੍ਹ ਨੂੰ ਮੇਰੇ ਵਾਲੀ ਗੱਡੀ।
ਫਤਿਹ ਨੇ ਜਾਣਾ ਮੇਰੇ ਨਾਲ, ਫਤਿਹ ਨੇ ਮੋਟਰਸਾਈਕਲ ਚਲਾ ਜਾਣਾ, ਮੈਂ ਮਗਰ ਬਹਿ ਕੇ ਜਾਣਾ।
ਪੰਜ ਨੂੰ ਸ਼ਗਨ।
ਅੱਛਾ, ਕੀ ਕਹਿੰਦਾ?
ਛੇ ਗੈਪ, ਸੱਤ ਦਾ ਗੈਪ, ਅੱਠ ਦਾ
ਚੱਲਣ ਚਲਾ ਲਵਾਂ ਮੈਂ।
ਆਹੋ ਆਹੋ, ਨੌ ਨੂੰ ਇਹਨੂੰ ਨਾ ਪਾ ਕੇ।
ਦੋ ਗੈਪ,
ਨੋ ਨੋ।
ਸੱਤ ਸੱਤ ਅੱਠ ਦਾ ਵਾ ਗੈਪ।
ਪੰਜ ਨੂੰ ਜਾਣਾ ਪੰਜ।
ਭਾਜੀ ਨੂੰ, ਭਾਜੀ ਤੁਹਾਨੂੰ ਬੜਾ ਚਾਅ ਨਾ ਮਗਰ ਬਹਿਣ ਦਾ, ਕੋਈ ਗੱਲ ਨੀ, ਥੋੜਾ ਵੱਡਾ ਹੋਣ ਤੇ ਬਾਈਕ ਸਾਲ ਤੱਕ ਫੇਰ ਤੁਹਾਨੂੰ ਮੋਟਰਸਾਈਕਲ ਦੇਣਾ, ਮਗਰ ਹੀ ਬਹੋਗੇ ਫੇਰ ਮਗਰ ਆ ਤੇਰੀ ਕਿੰਨਾ ਖੁਸ਼ ਹੁੰਦਾ ਹੀ ਆ, ਫੇਰ ਮਗਰ ਹੀ ਬਹੋਗੇ।
ਚਲੋ।
ਆਹ ਟੁੱਟ ਗਈ, ਟੁੱਟ ਗਿਆ, ਟੁੱਟਾ ਨਹੀਂ ਮੰਮੀ ਲੈ ਗਿਆ, ਟੇਪਾਂ ਨਾਲ ਤਾਂ ਅੱਗੇ ਜੋੜਿਆ ਆ। ਡਾਕਟਰਾਂ ਨੇ ਆਪਣੀਆਂ ਟੇਪਾਂ ਲਾਈਆਂ। ਭਾਜੀ ਇੱਧਰ ਵੇਖਿਓ, ਆਹ ਟੇਪਾਂ ਨਾਲ ਜੋੜਿਆ। ਆ ਕੋਈ ਨੀ, ਮੈਂ ਪੁੱਲ ਜਿਹਾ ਅੜਾ ਦੇਣਾ ਕਿ ਚੱਲ ਅੜ ਗਿਆ ਬਸ, ਅੜ ਜਾ ਅੜ ਜਾ, ਹੁਣ ਨਹੀਂ ਹਿੱਲੀ ਨਾ।
ਮੈਂ ਕਿਹਾ ਟਾਈਮ ਹੋ ਗਿਆ ਸਾਢੇ ਦਸ ਦਾ।
ਚੱਲ ਬਾਬਾ, ਲੈ ਵੀ ਇੱਥੋਂ ਹੁਣ ਕਰਾ ਲਾਂਗੇ ਫਰੂਟ ਚਾਟ। ਇੱਕ ਚਾਲੂ ਆ ਨਾ ਜਿਹੜੇ ਕਿ ਗਰਮੀ ਕਿ ਠੰਡੇ ਹੋ ਗਏ ਹੁਣ? ਠੰਡੇ ਹੋ ਗਏ ਹੋਣੇ ਨਾ?
ਨਹੀਂ, ਠੰਡੇ ਹੁੰਦੇ, ਠੰਡੇ ਹੁੰਦੇ, ਗਰਮ ਨਹੀਂ, ਗਰਮ ਨਹੀਂ ਖਾਈ ਦੀ।
ਠੰਡੇ ਹੁੰਦੇ। ਅੱਛਾ, ਠੰਡੇ ਖਾਈਏ।
ਚੱਲ ਠੰਡੇ।
ਨਹੀਂ ਪਵਾਈ, ਬਿਲਕੁਲ ਨਹੀਂ ਪਵਾਈ।
ਨਹੀਂ, ਚਟਨੀ ਪਵਾ ਕੇ ਲਿਆ ਦਿੰਦਾ, ਉਹਨੇ ਹੀ ਕਹਿਣਾ ਮੈਂ ਪਵਾ ਦਾਂ,
ਪਵਾਈ
ਪਵਾ ਦਾਂ,
ਗਿੱਲਾ ਜਿਹਾ ਬੜਾ ਜਿਹਾ।
ਫਿੱਕੀ ਜੀ ਆ, ਮਿਰਚ ਮੁਰਚ ਹੈ।
ਠੀਕ ਵਾ, ਰਹਿਣ ਦੇ।
ਮਿਰਚ ਪਵਾ ਦਿੰਦਾ,
ਮਿਰਚ ਨਹੀਂ ਹੈ, ਚਟਨੀ ਨਹੀਂ ਪਵਾਈ।
ਨਹੀਂ ਨਹੀਂ ਯਾਰ, ਠੀਕ ਆ ਹੁਣ।
ਚਟਨੀ ਪਵਾ ਦਾਂ, ਹੈਗਾ ਭਾਈ ਉੱਥੇ,
ਕੋਈ ਜ਼ਿਆਦਾ ਨਹੀਂ, ਮਾੜੀ ਜਿਹੀ ਚਮਚਾ ਕੇ।
ਪਵਾ ਕੇ ਲਿਆਦਾ ਯਾਰ। ਫਰੂਟ ਫੜ ਖੜਿਆ ਨਹੀਂ ਫਰੂਟ, ਮੈਂ ਕਿਹਾ ਕਿੰਨੇ ਖਾਣਾ ਕਿੰਨੇ ਨਹੀਂ, ਤੇ ਉਹ ਚੇਤਾ ਭੁੱਲ ਗਿਆ ਪੈਸੇ ਦੇਣ ਦਾ। ਮੈਂ ਦੋਰੇ ਫੇਰ ਭੇਜਿਆ ਇਹਨੂੰ, ਮੈਂ ਕਿਹਾ ਜਾ ਦੇ ਕੇ ਆ ਵੀ ਚੇਤਾ ਭੁੱਲ ਗਿਆ, ਅਸੀਂ ਗੱਡੀ ਚ ਆ ਗਏ। ਮੰਮਾ ਗਏ। ਆਹੋ ਲਾਈ। ਆਹੋ ਹਗ ਹਗੁਨ ਕਿੱਥੇ ਆ? ਹਗੁਨ ਕਿੱਥੇ ਆ? ਕਿੱਥੇ ਆ? ਆਈ ਓ ਓ ਡਾਂਸ ਕਰਦਾ।
ਇੱਥੋਂ ਦੇਖ ਲੈਣਗੇ ਦੀਦੀ ਸੂਟ।
ਪਿਆਰਾ ਹੈ ਨਵਾਂ ਡਿਜ਼ਾਈਨ ਪੀਸ, ਬਹੁਤ ਪਿਆਰਾ ਬਣਿਆ ਜੀ। ਹਾਂ, ਦੇਖੋ ਜੀ, ਪੂਰਾ ਫੈਂਸੀ ਪੀਸ ਬਣਿਆ ਜੀ
ਆ ਵੀ ਸੋਹਣਾ।
ਇਹ ਉਹ ਨਾ ਜਿਹੜਾ ਏ ਲਾਈਨ ਟਾਈਪ।
ਪੂਰਾ। ਪਰ ਨਹੀਂ, ਸਟੇਟ ਜੀ ਹੈ ਵੈਸੇ, ਲਗਭਗ ਮਾਮੂਲੀ ਜਿਹਾ ਲਾਈਨ ਹੋਏਗਾ। ਪੀਸ ਬਹੁਤ ਪਿਆਰਾ ਬਣਿਆ ਜੀ।
ਹਮ।
ਇਹਦੇ ਨਾਲ ਪਿਓਰ ਕਾਟਨ ਦੇ ਨਾਲ ਪਲਾਜੋ ਹੈ ਤੇ ਦੁਪੱਟਾ ਦਾ ਦੇਖੋ ਵੀਰੇ।
ਨਹੀਂ, ਇਹ ਹੋਰ ਹੈ ਨਾ।
ਹੂੰ ਕੱਪੜਾ ਹੋਰ ਆ।
ਉਹ ਨਹੀਂ, ਉਹ ਅਲੱਗ ਹੈ, ਡਿਜ਼ਾਈਨਿੰਗ ਅਲੱਗ ਹੈਗੀ ਹੈ ਬਿਲਕੁਲ। ਹਾਂ, ਦੇਖੋ ਉਹਦਾ ਦੁਪੱਟਾ ਦੇਖੋ ਵੀਰੇ। ਦੁਪੱਟਾ ਬਹੁਤ ਪਿਆਰਾ ਬਣਿਆ ਦਾ ਜੀ, ਫੈਂਸੀ ਦੁਪੱਟਾ ਬਣਿਆ, ਬਹੁਤ
ਹੂੰ ਦੁਪੱਟਾ ਸੋਹਣਾ।
ਇਹ ਜ਼ਿਆਦਾ ਔਰਗੈਂਜ਼ਾ।
ਪਿਆਰਾ ਪੀਸ ਹੈ।
ਫੇਰ ਔਰਗੈਂਜਾ, ਔਰਗੈਂਜਾ ਦਾ ਦੁਪੱਟਾ।
ਅੱਛਾ ਹਾਂਜੀ, ਉਹ ਦੁਪੱਟਾ ਤੇ ਔਰਗੈਂਜਾ ਵਗੈਰਾ ਹੀ ਆਉਂਦਾ। ਇਹਦੇ ਚ ਕਾ ਜੀ ਇੱਕ ਪੀਚ ਕਲਰ, ਬੜਾ ਪਿਆਰਾ ਕਲਰ ਹੈ।
ਹੂੰ ਕਲਰ ਇਹਦੇ ਚ। ਹੂੰ
ਅੱਛਾ, ਉਹ ਡਿਜ਼ਾਈਨ ਸੇਮ ਆ।
ਹਾਂਜੀ, ਡਿਜ਼ਾਈਨ ਵਿੱਚ ਸੇਮ ਹੈ,
ਹੂੰ
ਡਿਜ਼ਾਈਨ ਡਿਜ਼ਾਈਨ ਚੇਂਜ ਕਰਿਓ।
ਬਿਲਕੁਲ ਨਵਾਂ ਡਿਜ਼ਾਈਨ ਆਇਆ ਵਾ। ਇਹਦੇ ਚ ਆਹ ਵਾਲਾ, ਇਸ ਤੋਂ ਬਾਅਦ ਆਏਗਾ ਇੱਕ ਆ ਡਿਜ਼ਾਈਨ ਆਇਆ ਨਵਾਂ। ਅੱਛਾ, ਆਹ ਦੇਖੋ, ਆਹ ਵੀ ਪੀਸ ਬਹੁਤ ਪਿਆਰਾ ਜੀ, ਇਹ ਵੀ ਨਿਊ ਆਇਆ। ਇਹ 'ਚ ਕਲਰ ਤੁਹਾਨੂੰ ਮਿਲ ਜਾਣਗੇ ਤਿੰਨ। ਪੂਰਾ ਵਰਕ ਹੋਇਆ ਦਾ ਜੀ ਇਹਦੇ ਨਾਲ।
ਨਹੀਂ, ਆ ਨਹੀਂ ਲੈਣਾ ਮੈਂ। ਇਹ ਉਹ ਜਿਹੜਾ ਅੱਜ ਹਜੇ ਤੱਕ ਨਹੀਂ ਸਹੀ ਲੱਗਾ ਮੈਨੂੰ ਕੋਈ।
ਇਹ ਆਇਆ ਸੱਚ।
ਹੂੰ ਹੋ ਜਾਂਦਾ
ਅਫਗਾਨੀ ਚੱਲੇਗਾ? ਅਫਗਾਨੀ ਪਲਾਜੋ
ਨਹੀਂ ਨਹੀਂ ਨਾ।
ਅਫਗਾਨੀ ਸਲਵਾਰ ਕੇ ਪਲਾਜ਼ੋ?
ਉਹ ਸਲਵਾਰ ਟਾਈਪ ਦੇ ਬੜਾ ਪਿਆਰਾ ਪੀਸ ਹੈ।
ਨਹੀਂ ਨਾ।
ਚਾ ਸਿੰਗਲ ਇਸ ਤਰ੍ਹਾਂ ਹੀ ਦੇਖ ਲਓ।
ਆਹ ਦੇਖੋ, ਆਹ ਚੀਜ਼ ਹੈ।
ਨਹੀਂ।
ਸੋਹਣੀ ਲੱਗਦੀ ਹੈ।
ਉਹ ਜੋ ਵੀ ਵੱਖਰਾ ਹੈ ਜੀ, ਪਾਏ ਦਾ ਤੁਸੀਂ ਨਾ ਕਰਨ ਦੇ, ਤੁਸੀਂ ਦੁਬਾਰਾ ਨਾ ਮੰਗੋਗੇ ਤਾਂ ਗੱਲ ਕਰਿਓ।
ਪਾਏ ਨਹੀਂ ਆ।
ਯਾਰ ਸੋਹਣੀਆਂ ਲੱਗਦੀਆਂ, ਮੈਂ ਤੇ ਪਾਨੀ ਆ।
ਆਹ ਦੇਖੋ ਪੀਸ, ਬੜਾ ਪਿਆਰਾ ਪੀਸ ਹੈ। ਦੁਬਾਰਾ ਆਇਆ, ਤੀਸਰੀ ਵਾਰੀ ਲੈ ਕੇ ਆਇਆ ਮੈਂ ਇਹ ਵਾਲਾ।
ਹੂੰ
ਨਾਲ ਇਹਦੇ ਅਫਗਾਨੀ ਸਲਵਾਰ ਬਣੀ ਦੀ। ਆਹ ਦੇਖੋ, ਆ ਜੀ।
ਨਹੀਂ।
ਹੂੰ ਨਹੀਂ
ਨਹੀਂ, ਆਹ ਇਹਦੇ ਵੇਚਦੇ ਨਹੀਂ ਹੈਗੇ ਨਾ, ਸਾਡੇ ਕੋਲ ਤੇ ਹੁੰਦੀਆਂ ਹੀ ਨਹੀਂ ਨਾ।
ਅੱਜ ਮੈਨੂੰ
ਆ ਜੇ ਨਾਲ ਇਹਦੇ ਦੁਪੱਟਾ ਜੇ ਨਾਲ, ਆਹ ਦੇਖੋ, ਇਹ ਵਾਲਾ ਦੁਪੱਟਾ ਜੀ ਨਾਲ ਇਹਦੇ। ਤੇ ਇੱਕ ਆਇਆ ਜੀ ਏ ਸ਼ੇਪ ਚ ਆਏ ਨਵੇਂ ਡਿਜ਼ਾਈਨ, ਏ ਸ਼ੇਪ ਚ ਦੇਖੋ।
ਔਰ ਦਿਖਾਓ। ਇਹ ਸ਼ੇਪ ਨਹੀਂ, ਇਹਦੇ ਚ ਖਤਮ ਹੋ ਗਏ ਸਾਰੇ।
ਆਈ ਪਸੰਦ ਇੱਕੋ ਹੀ
ਆਹ ਵਾਲਾ
ਸੇਲ ਲਗਾਈ ਤਿੰਨ ਸੌ ਦੀ।
ਤਿੰਨ ਸੌ ਰੁਪਏ ਜੀ, ਦੋ ਸੌ ਨੜਿਨਵੇਂ ਰੁਪਏ ਚ।
ਠੀਕ। ਫਰੋਕ ਦੀ ਸੇਲ ਲਾਈ ਭਾਜੀ ਉਹਨਾਂ ਨੇ।
ਆਹ ਸਾਰੇ ਲੋਕਾਂ ਦੇ ਵਿੱਚ ਪੀਸ ਨੇ ਸਭ ਦੋ ਸੌ ਨੜਿਨਵੇਂ ਰੁਪਏ, ਜਿਹੜੇ ਮਰਜ਼ੀ ਪੀਸ ਲਵੋ, ਵਧੀਆ ਬਣਿਆ ਜੀ।
ਹੂੰ ਠੀਕ। ਨਾਲ ਦੀਦੀ ਨੇ ਆਹ ਸੂਟ ਲਿਆ, ਆਹ ਬਣਿਆ। ਹੂੰ ਵੂਲਨ ਚ ਵੀ ਵੈਰਾਈਟੀ ਆ ਗਈ ਭਾਜੀ ਕੋਲ।
ਸਾਰੇ ਬੋਲਣ ਦੇ ਆ, ਉਹ ਵੀ ਜੇ ਪਰਲੇ ਬੰਨੇ ਵੀ।
ਹੂੰ ਆ
ਆ ਗਈ ਵੈਰਾਈਟੀ ਬੋਲਣ।
ਹਾਂਜੀ ਹਾਂਜੀ, ਬੋਲਣ ਦੇ ਸਾਰੇ ਨਵੇਂ ਅੱਜ ਐਸਾ ਤੈਨੂੰ ਮੁੱਲ ਨਹੀਂ ਲੈਂਦੀ ਸਾਰੀ।
ਅੱਛਾ।
ਐਤਕੀ ਜਿੰਨੇ ਮੇਰੇ ਆ ਗਏ ਸਾਰੇ ਬੋਲਣ ਦੇ ਲੈ ਕੇ ਆਏ।
ਹੂੰ।
ਬੋਲਣ ਦੀ ਆਹ ਦੇਖੋ ਟੋਪ ਆਇਆ ਜੀ ਤੁਹਾਡੇ ਨਾਪ ਦਾ।
ਹੂੰ ਹਾਂ, ਬਹੁਤ ਪਿਆਰਾ ਕਲਰ।
ਆਹ ਦੇਖੋ ਬੋਲਣ ਦਾ ਟੋਪ ਹੈ, ਲੌਂਗ ਟੋਪ ਹੈ, ਬੜਾ ਪਿਆਰਾ ਪੀਸ ਬਣਿਆ ਦਾ ਜੀ।
ਟੋਪ। ਅੱਛਾ,
ਕਿੰਨੇ?
ਕਿੰਨੇ ਦਾ ਇਹ?
ਜਿੰਨੇ ਮਰਜ਼ੀ ਦੇ ਦਿਓ, ਪੈਸੇ ਦੀ ਨਹੀਂ ਕੋਈ ਗੱਲ ਹੈਗੀ। ਆਹ ਵੇਖੋ ਪੀਸ ਦੇਖੋ ਪਹਿਲਾਂ, ਲੈਂਥ ਵਾਈਜ਼ ਫੁੱਲ ਸਟ੍ਰੈਚੇਬਲ ਹੈ, ਡਿਜ਼ਾਈਨਰ ਬਾਜੂ ਬਣੀ ਦੀ ਜੇ, ਬੜਾ ਪਿਆਰਾ ਪੀਸ ਹੈ।
ਹੂੰ ਸੋਹਣਾ ਲੱਗਦਾ। ਹੂੰ ਹੂੰ ਡਿਜ਼ਾਈਨਰ ਬਾਜ।
ਕਲਰ ਮਿਲਣਗੇ ਤੇ ਚਾਰ। ਆਹ ਵਾਲੇ ਆਹ ਬਿਲਕੁਲ ਨਵੇਂ ਨੇ।
ਦੱਸ ਦੇਣਾ ਜੇ ਕਿਸੇ ਨੇ ਲੈਣਾ ਹੋਵੇ ਤੁਹਾਡੀ ਦੁਕਾਨ ਤੇ।
ਹਾਂ ਹਾਂ, ਬੜਾ ਪਿਆਰਾ ਪੀਸ ਹੈ।
ਕੋਈ ਨਹੀਂ, ਦੱਸ ਦਾਂਗੇ।
ਆਹ ਵਾਲਾ ਆਇਆ ਵਾ, ਇੱਕ ਆਹ ਮਿੱਡੀ ਆਈ ਇਹਦੇ ਚ। ਆਹ ਦੇਖੋ, ਇਹ ਸਭ ਬੋਲਣ ਦੇ ਵਿੱਚ।
ਹੂੰ।
ਹੂੰ ਸੋਹਣਾ ਲੱਗਦਾ।
ਆਹ ਵਾਲਾ ਗਰਲਿਸ਼ ਮਤਲਬ ਕੁੜੀਆਂ ਦੇ ਨਾ ਪੀਸ ਬੜਾ ਪਿਆਰਾ ਬਣੇ ਜੀ। ਆਹ ਵਾਲਾ ਇੱਕ ਟੌਪ,
ਇਹ ਕਿੱਦਾਂ ਸੋਹਣਾ।
ਆ ਟੌਪ ਹੀ ਆਏ ਜੇ।
ਆ ਵੀ ਟੌਪ ਕਿੰਨਾ ਸੋਹਣਾ।
ਆਹ ਦੇਖੋ, ਬਹੁਤ ਹੀ ਪਿਆਰਾ ਪੀਸ ਬਣਿਆ ਟੌਪ ਵਿੱਚ।
ਹੂੰ ਫੈਂਸੀ ਚੀਜ਼ ਆ।
ਡਿਜ਼ਾਈਨਿੰਗ ਇਹ 'ਚ ਅਲੱਗ ਅਲੱਗ ਮਿਲਣਗੇ ਤੁਹਾਨੂੰ, ਸਾਰੇ ਨਵੇਂ ਡਿਜ਼ਾਈਨ, ਕਲਰ ਪੰਜ ਪੰਜ ਛੇ ਛੇ ਕਲਰ ਹੈਗੇ ਸਭ ਦੇ ਵਿੱਚ ਹੀ। ਆਹ ਦੇਖੋ ਪੀਸ,
ਠੀਕ ਹੈ, ਸੋਹਣਾ।
ਹੂੰ।
ਫੈਂਸੀ ਟੌਪ ਹੈ ਵੂਲਨ ਦੇ ਵਿੱਚ। ਮੰਨ ਲਓ ਬੜੀ ਵੈਰਾਈਟੀ ਇਹਦੇ ਤੇ ਸਟਾਰਟਿੰਗ ਹੋਇਆ ਨਾ ਇਹਦੇ ਚ।
ਹੂੰ ਹਾਲੀ ਹੋਰ ਵੈਰਾਈਟੀ ਆਉਣੀ ਹੈ ਹਨਾ। ਹੂੰ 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 ਚਲੋ ਚਲੀ।
ਲੈ ਵੀ ਆ ਗਈ ਆ ਸੰਦੀਪ। ਹਾਂਜੀ, ਧੁੱਪ ਤੇ ਬੜੀ।
ਧੁੱਪ ਬੜੀ ਆ।
ਕੀ ਆਂਦੇ?
ਕੁਛ ਨੀ ਕਹਿੰਦੇ ਰਹਿਣ।
ਅੱਜ ਮਿਲ ਜਾਣੀ ਉਹਦਾ ਛੁੱਟੀ ਕਾਕੇ ਨੂੰ ਹੁਣ, ਤੇ ਇਹਨਾਂ ਆ ਜਾਣਾ ਸ਼ਾਮਾਂ ਨੂੰ ਘਰੇ। ਪਹੁੰਚ ਗਏ ਆ ਘਰੇ। ਲੈ ਲੈ
ਹਾਂ,
ਫਫੜੀ ਜੀ, ਸਤਿ ਸ਼੍ਰੀ ਅਕਾਲ। ਹੋਰ ਸੁਣਾਓ, ਠੀਕ ਜੀ?
ਅਸੀਂ
ਹੋਰ ਸੁਣਾਓ, ਠੀਕ?
ਠੀਕ ਹੈ।